PTC News ਨਾਲ ਜੁੜਿਓ ਤੁਸੀਂ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਸਨਸਨੀਖੇਜ ਖੁਲਾਸਾ ਹੋਇਆ ਹੈ ਤੇ ਇੱਕ ਨੌਜਵਾਨ ਨੂੰ ਜ- ਉਸ ਦੇ ਟੁਕੜੇ ਕਰਕੇ ਡਰਮ ਵਿੱਚ ਪਾ ਕੇ ਸੁੱਟ ਦਿੱਤਾ ਹੈ। ਤਾਂ ਤਸਵੀਰਾਂ ਜਿਹੜੀਆਂ ਉਹ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ। ਜੇਕਰ ਦੇਖਿਆ ਜਾਵੇ ਕਿ ਇਹ ਦਿਲ ਦਹਿਲਾਉਣ ਵਾਲੀ ਘਟਨਾ ਹੈ, ਜਿਸ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲੀ ਹੋਈ ਹੈ ਤੇ ਕਾਫੀ ਮਾਹੌਲ ਹੈ ਜਿਹੜਾ ਉਹ ਸਹਿਮ ਦਾ ਦੇਖਿਆ ਜਾ ਰਿਹਾ ਹੈ ਕਿ ਇੱਕ ਛੱਤੀ ਸਾਲਾ ਨੌਜਵਾਨ ਨੂੰ ਟੁਕੜੇ ਕਰਕੇ ਡਰਮ ਵਿੱਚ ਪਾ ਕੇ ਸੁੱਟ ਦਿੱਤਾ ਹੈ ਤੇ ਉਸ ਦਾ ਧੜ ਅਲੱਗ ਕਰ ਦਿੱਤਾ ਹੈ ਤੇ ਅ, ਸਿਰ ਤੇ ਧੜ ਅਲੱਗ ਟੁਕੜੇ ਕਰਕੇ ਸੁੱਟਿਆ ਗਿਆ। ਤਾਂ ਤਸਵੀਰਾਂ ਜਿਹੜੀਆਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਅਸੀਂ ਤੁਹਾਨੂੰ ਉਹ ਤਸਵੀਰਾਂ ਸਕਰੀਨ ਤੇ ਨਹੀਂ ਦਿਖਾ ਸਕਦੇ ਜੋ ਕਿ ਇਸ ਮੌਕੇ ਕੈਮਰੇ ਵਿੱਚ ਕੈਦ ਹੋਈਆਂ ਨੇ, ਤੇ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਦਰਿੰਦਗੀ ਭਰੀ ਵਾਰਦਾਤ ਹੈ ਜਿਹੜੀ ਉਹ ਕੀਤੀ ਗਈ ਹੈ ਕਿ ਬਾ- ਦਰਿੰਦਗੀ ਭਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੁਧਿਆਣਾ ਵਿੱਚ ਇੱਕ ਛੱਤੀ ਸਾਲਾ ਨੌਜਵਾਨ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਬੇਰਹਿਮੀ ਦੇ ਨਾਲ। ਅ, ਜੇਕਰ ਦੇਖਿਆ ਜਾਵੇ ਕਿ ਭਾਰਤ ਕਲੋਨੀ, ਲੁਧਿਆਣਾ ਦੀ ਜਿਹੜੀ ਭਾਰਤ ਕਲੋਨੀ ਆ, ਉੱਥੇ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਦਵਿੰਦਰ ਸਿੰਘ ਨਾਂ ਦੇ ਨੌਜਵਾਨ ਦਾ ਕਤਲ ਕੀਤਾ ਗਿਆ। ਤੇ ਇਸ ਤੋਂ ਬਾਅਦ ਜਦੋਂ ਲੋਕਾਂ ਨੂੰ ਇਹ ਸਭ ਕੁਝ ਦੇਖਿਆ ਤਾਂ ਪੁਲਿਸ ਪ੍ਰਸ਼ਾਸਨ ਨੂੰ ਸੱਦਿਆ ਗਿਆ, ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਜਾਂਚ ਪੜਤਾਲ ਕਰ ਰਿਹਾ ਹੈ। ਉੱਥੇ ਹੀ ਨੌਜਵਾਨ ਦੀ ਜਿਹੜੀ ਆ ਮ੍ਰਿਤਕ ਦੇਹ ਆ, ਉਸ ਨੂੰ ਟੁਕੜਿਆਂ ਵਿੱਚ ਜੋ ਕੀਤੀ ਗਿਆ, ਉਸ ਨੂੰ ਲਿਜਾ ਕੇ ਹਸਪੀਟਲ ਉਸ ਦਾ ਪੋਸਟਮਾਰਟਮ ਕਰਵਾਇਆ ਜਾਏਗਾ। ਤਾਂ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਲੁਧਿਆਣਾ ਵਿੱਚ ਵੱਡੀ ਦ- ਵਾਰਦਾਤ ਵਾਪਰੀ ਹੈ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਇੱਕ ਨੌਜਵਾਨ ਪਹਿਲਾਂ ਜੋ ਸੀਸੀਟੀਵੀ ਫੁਟੇਜ ਸਾਹਮਣੇ ਆਈ ਆ, ਉਹ ਆਰਾਮ ਨਾਲ ਜਾਂਦਾ ਕਿਸੇ ਦੇ ਘਰ, ਪਰ ਉਹ ਜਿਵੇਂ ਹੀ ਉਹ ਉਸਦੇ ਘਰ ਚਲਾ ਜਾਂਦਾ ਤਾਂ ਉਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ ਲੱਗਦਾ। ਤੇ ਇਸ ਵਾਰਦਾਤ ਨੇ ਸਨਸਨੀ ਜਿਹੜੀ ਆ ਫੈਲਾ ਕੇ ਜਿਹੜਾ ਉਹ ਰੱਖ ਦਿੱਤੀ ਹੈ। ਸਨਸਨੀ ਅਤੇ ਸਹਿਮ ਦਾ ਮਾਹੌਲ ਇੱਥੇ ਬਣਿਆ ਹੋਇਆ ਹੈ ਤੇ ਇਸ ਮੌਕੇ ਜਿਹੜੇ ਹਾਲਾਤ ਨੇ ਉਹ ਪਰਿਵਾਰ ਤੇ ਕੀ ਬੀਤ ਰਹੇ ਨੇ, ਉਹ ਪਰਿਵਾਰ ਹੀ ਦੱਸ ਸਕਦਾ ਹੈ ਕਿ ਕਿਸ ਤਰੀਕੇ ਨਾਲ ਬੇਰਹਿਮੀ ਨਾਲ ਇਹ ਕਤਲ ਕਰ ਦਿੱਤਾ ਗਿਆ ਕਿ ਇੱਕ ਨੌਜਵਾਨ ਨੂੰ ਅ, ਉਸਦੇ ਟੁਕੜੇ ਕਰ ਦਿੱਤੇ ਗਏ ਆ ਅਤੇ ਡਰਮ ਵਿੱਚ ਉਸਦੇ ਅ, ਟੁਕੜੇ ਪਾ ਕੇ ਸੁੱਟ ਦਿੱਤਾ ਗਿਆ। ਤੇ ਮੌਕੇ ਤੇ ਜਿਵੇਂ ਹੀ ਲੋਕਾਂ ਨੂੰ ਇਸ ਸਾਰੀ ਘਟਨਾ ਦਾ ਪਤਾ ਲੱਗਦਾ ਤੇ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਸੱਦਿਆ ਜਾਂਦਾ, ਤਾਂ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ, ਜਾਂਚ ਪੜਤਾਲ ਕਰ ਅ, ਕੀਤੀ ਜਾ ਰਹੀ ਹੈ। ਤੇ ਸਾਰੇ ਪਹਿਲਾਂ ਹਾਲਾਤ ਦੇਖੋ ਤੇ ਸਾਡੇ ਪੱਤਰਕਾਰ ਮੌਕੇ ਤੇ ਪਹੁੰਚੇ ਹੋਏ ਨੇ, ਉਹ ਕੀ ਗੱਲਬਾਤ ਕਰ ਰਹੇ ਆ ਤੇ ਕਿਵੇਂ ਇਹ ਸਾਰੀ ਵਾਰਦਾਤ ਸਾਹਮਣੇ ਆਈ ਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਲੁਧਿਆਣਾ ਦੇ ਭਾਰਤੀ ਕਲੋਨੀ ਦੇ ਵਿੱਚ ਇੱਕ ਲਾਸ਼ ਮਿਲੀ ਹੈ ਵਿਅਕਤੀ ਦੀ ਔਰ ਧੜ ਦੇ ਨਾਲੋਂ ਸਿਰ ਅਲੱਗ ਮਿਲਿਆ। ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਐਂਬੂਲੈਂਸ ਮੌਕੇ ਤੇ ਹੈ। ਜਿਹੜੀ ਬੋਡੀ ਹੈ ਇੱਥੋਂ ਪਲਾਟ ਦੇ ਵਿੱਚੋਂ ਰਿਕਵਰ ਕਰ ਲਈ ਹੈ। ਮੇਰੇ ਨਾਲ ਅ, ਮ੍ਰਿਤਕ ਦੇ ਪਰਿਵਾਰਕ ਮੈਂਬਰ ਹੈ। ਪਛਾਣ ਦਵਿੰਦਰ ਸਿੰਘ ਦੇ ਨਾਮ ਤੇ ਹੋਈ ਹੈ। ਇਹ ਆਖਿਆ ਜਾ ਰਿਹਾ ਕਿ ਬੰਬੇ ਤੋਂ ਇੱਥੇ ਆਇਆ ਸੀ ਕੰਮ ਦੀ ਭਾਲ ਦੇ ਵਿੱਚ। ਉਹਦੇ ਜਿਹੜੇ ਮਾਸੜ ਆ, ਉਹ ਮੇਰੇ ਨਾਲ ਨੇ। ਇਹ ਪੂਰਾ ਅ, ਨਾਮ ਕੀ ਹੈ, ਇਹ ਜਿਹੜਾ ਲਾਸ਼ ਮਿਲੀ?
ਇਹ ਇਹਦਾ ਨਾਂ ਦਮਿੰਦਰ ਕੁਮਾਰ ਆ, ਮੁੰਡਾ ਇਹ ਉੱਥੇ ਬੰਬੇ ਕੰਮ ਕਰਨਾ ਕਰਦਾ ਸੀ।
ਹੂੰ
ਪੰਜ ਛੇ ਮਹੀਨੇ ਮਤਲਬ ਆ ਬਾਅਦ ਆ ਜਾਂਦਾ ਸੀ, ਕਦੇ ਦੋ ਮਹੀਨੇ ਬਾਅਦ ਵੀ ਆ ਜਾਂਦਾ ਸੀਗਾ।
ਹੂੰ
ਤੇ ਇੱਥੇ ਆਇਆ ਢਾਈ ਕੁ ਵਜੇ ਆਇਆ, ਢਾਈ ਵਜੇ ਤੋਂ ਬਾਅਦ ਘਰ ਆਇਆ। ਘਰ ਆ ਕੇ ਘਰ ਵਾਲੀ ਕਹਿੰਦੀ ਪਾਣੀ ਪੀ ਲੈ, ਕਹਿੰਦਾ ਮੈਂ ਪੀਣਾ, ਆ ਕੇ ਪੀਣਾ।
ਹੂੰ
ਤੇ ਕੱਪੜੇ ਚੇਂਜ ਕੀਤੇ ਆ, ਕਿੱਟ ਰੱਖੀ ਆ ਤੇ ਨਾਲ ਹੀ ਨਿਕਲ ਗਿਆ ਘਰ। ਉਹ ਜਿਹੜਾ ਸ਼ੀਰਾ ਸ਼ੀਰਾ ਨਾਂ ਆ ਦਾ ਮੁੰਡਾ ਆ, ਉਹ ਉਹਦਾ ਯਾਰ ਦੋਸਤ ਆ, ਉਹਦੇ ਘਰ ਗਿਆ ਆ। ਤੇ ਦੋ ਵੱਜ ਕੇ ਬਿਆਲੀ ਮਿੰਟ ਦੀ ਫੁਟੇਜ ਆ ਵੀ ਉਹ ਅੰਦਰ ਵੜਿਆ ਉਹਦੇ। ਉਸ ਤੋਂ ਬਾਅਦ ਰਾਤ ਬਾਰਾਂ, ਸਾਢੇ ਬਾਰਾਂ, ਸਵਾ ਬਾਰਾਂ ਦੇ ਕਰੀਬ ਮਤਲਬ ਕਿ ਜਿਸ ਤਰ੍ਹਾਂ ਕਿ ਉਹਨੂੰ ਡੈੱਡ ਕਰਕੇ ਲਿਜਾਂਦੇ ਦੇਖੇ ਜਾ ਰਹੇ।
ਅੱਛਾ, ਅ, ਇਹ ਇਹ ਅ, ਬਾਹਰੋਂ ਮੁੰਬਈ ਤੋਂ ਇੱਥੇ ਆਇਆ ਸੀ, ਕਿੰਨੇ ਦਿਨ ਹੋ ਗਏ ਸੀ?
ਉਦੋਂ ਆਏ ਸੀ ਜੀ, ਮਤਲਬ ਪੰਦਰਾਂ ਮਿੰਟ ਹੀ ਮਤਲਬ ਵੀ ਘਰ ਰੁਕਿਆ ਸਮਝ ਲਓ।
ਕੱਲ੍ਹ ਹੀ? ਹੂੰ ਹੂੰ ਹੂੰ
ਹਾਂਜੀ, ਪਰਸੋਂ ਪਰਸੋਂ ਦੀ ਗੱਲ ਆ, ਪੰਦਰਾਂ ਮਿੰਟ ਹੀ। ਉਸ ਤੋਂ ਬਾਅਦ ਜਦ ਹੀ ਉਹਦੇ ਕੋਲ ਚਲੇ ਗਿਆ, ਮੁੰਡੇ ਕੋਲ, ਆਪਣਾ ਉਹਦਾ ਦੋਸਤ ਸੀਗਾ।
ਹੂੰ
ਤੇ ਉੱਥੇ ਪਤਾ ਨਹੀਂ ਕੀ ਗੱਲਬਾਤ ਹੋਈ ਆ, ਕੀ ਨਹੀਂ ਹੋਈ, ਸਾਨੂੰ ਨਹੀਂ ਪਤਾ, ਇਹ ਪਰਮਾਤਮਾ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਜਾਂ ਸ਼ੇਰੇ ਨੂੰ ਪਤਾ ਹੈਗਾ। ਤੇ ਉਸ ਤੋਂ ਬਾਅਦ ਫੁਟੇਜ ਜਿੱਦਾਂ ਦੇਖੀ ਆ ਉੱਥੇ ਕੈਮਰੇ ਦੀ, ਰਾਤ ਬਾਰਾਂ ਦਾ ਵੱਜ ਕੇ ਦਸ ਗਿਆਰਾਂ ਮਿੰਟ ਤੇ ਮਤਲਬ ਉੱਥੋਂ ਉਹਦੇ ਘਰ ਵਾਲੀ ਤੇ ਉਹ ਮੋਟਰਸਾਈਕਲ ਤੇ ਕੋਈ ਚੀਜ਼ ਲੱਦੀ ਆ ਤੇ ਇੱਧਰ ਮਤਲਬ ਕਿ ਸਿੱਟ ਗਏ, ਜਿਸ ਤਰ੍ਹਾਂ ਕਿ ਡੈੱਡ ਬੋਡੀ ਅਸੀਂ ਕਹਿ ਸਕਦੇ
ਬੇਟਾ ਉਹਦੇ ਸਮੀਰ ਵੱਲੋਂ ਬਾਈਟ ਲੈ ਲੈ ਜਿੰਨੀ ਵੀ ਹੈਗੀ ਹੈ।
ਕਿਹਦੀ ਘਰ ਵਾਲੀ?
ਹੈਂ।
ਕਿਹਦੀ ਘਰ ਵਾਲੀ? ਸ਼ੇਰੇ ਦੀ।
ਉਹ ਸ਼ੇਰੇ ਸ਼ੇਰੇ ਦੇ, ਹਾਂ, ਜਿਹੜੇ ਦੋਸਤ ਆ ਇਹ ਦੋਨੋਂ ਨੇ।
ਇਹਦੇ ਜਿਹੜੇ ਦੋਸਤ ਹੈ।
ਹੌਲੀ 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 ਹੌਲੀ।
ਅੱਛਾ, ਇਹ ਇਹ ਮਿਸਿੰਗ ਦੀ ਰਿਪੋਰਟ ਵੀ ਲਿਖਾਈ ਸੀ ਥਾਣੇ ਤੁਸੀਂ, ਗੁਆ- ਅ, ਗੁੰਮਸ਼ੁਦਗੀ ਦੀ?
ਹਾਂ, ਹਾਂਜੀ ਹਾਂਜੀ, ਕੱਲ੍ਹ ਲਿਖਾਈ ਸੀ ਕਿ ਮਤਲਬ ਉਹ ਕਹਿੰਦੇ ਵੀ ਚੌਵੀ ਪਹਿਲਾਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤਾ ਹੋਣਾ ਇਹਨਾਂ ਘਰਦਿਆਂ ਨੇ, ਉਹ ਕਹਿੰਦੇ ਵੀ ਚੌਵੀ ਘੰਟੇ ਬਾਅਦ ਤੁਸੀਂ ਰਿਪੋਰਟ ਕਰਾ ਦਿਓ।
ਤੁਹਾਡਾ ਕੀ ਸ਼ੱਕ ਹੈ ਵੀ ਜਿਹੜਾ ਉਹ ਫੁਟੇਜ ਦੇ ਵਿੱਚ ਦਿਖਾਈ ਦੇ ਰਿਹਾ ਜਿਹੜਾ ਦੋਸਤ ਹੈ, ਉਹ
ਹਾਂਜੀ ਹਾਂਜੀ, ਸ਼ੋਰ ਆ, ਸਾਨੂੰ ਉਸ ਤੇ ਸ਼ੱਕ ਆ।
ਸੋ ਇਹ ਇਹ ਤਸਵੀਰਾਂ, ਅ, ਐਂਬੂਲੈਂਸ ਹੈ ਮੌਕੇ ਤੇ, ਪੁਲਿਸ ਦੇ ਉੱਚ ਅਧਿਕਾਰੀ ਹੈ, ਪੂਰੀ ਅ, ਜਾਂਚ ਕਰ ਰਹੇ ਇਸ ਮਾਮਲੇ ਤੇ, ਹਰ ਥਿਊਰੀ ਤੇ ਕੰਮ ਕੀਤਾ ਜਾ ਰਿਹਾ ਔਰ ਜਿਹੜੀ ਦੇਹ ਹੈ ਉਸ ਨੌਜਵਾਨ ਦੀ, ਉਸ ਨੂੰ ਰਿਕਵਰ ਕਰ ਲਿੱਤਾ ਗਿਆ। ਜਾਂਚ ਤੋਂ ਬਾਅਦ ਹੀ ਪੁਲਿਸ ਖੁਲਾਸਾ ਕਰੇਗੀ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.